ਚਾਬੀ ਲੈ ਲੈ, ਚਾਬੀ ਲੈ।
ਉਧਰਲੇ ਪਾਸੇ ਲੱਗੀ।
ਨਹੀਂ, ਆਪ ਆ ਲੈ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਥਾਣਾ ਬਰੀਵਾਲਾ ਦੀ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਹਾਈਟੈਕ ਨਾਕਾ ਸਰਾਏ ਨਾਗਾ ਵਿਖੇ ਨਾਕੇ ਦੌਰਾਨ ਚੈਕਿੰਗ ਕੀਤੀ ਗਈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਥਾਣਾ ਬਰੀਵਾਲਾ ਦੀ ਪੁਲਿਸ ਵੱਲੋਂ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪੁਲਿਸ ਮੁਖੀ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਹੁਕਮਾਂ ਦੀ ਪਾਲਣਾ ਕਰਦਿਆਂ ਥਾਣਾ ਬਰੀਵਾਲਾ ਦੇ SHO ਸਰਦਾਰ ਜਗਸੀਰ ਸਿੰਘ ਦੀ ਯੋਗ ਅਗਵਾਈ ਵਿੱਚ ਪਿੰਡ ਸਰਾਏ ਨਾਗਾ ਵਿਖੇ ਹਾਈਟੈਕ ਨਾਕੇ ਤੇ ਭਾਰੀ ਪੁਲਿਸ ਪਾਰਟੀ ਦੀ ਅਗਵਾਈ ਕਰਦਿਆਂ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਆਉਣ ਅਤੇ ਜਾਣ ਵਾਲੇ ਵਹੀਕਲਾਂ ਦੀ ਚੈਕਿੰਗ ਕੀਤੇ ਜਾਣ ਦੀ ਖਬਰ ਮਿਲੀ ਹੈ। ਇਸ ਸਮੇਂ SHO Jagsir Singh ਵੱਲੋਂ ਬਰੀਵਾਲਾ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਨਸ਼ਾ ਵੇਚਣ ਵਾਲੇ ਸੌਦਾਗਰਾਂ ਦਾ ਪੁਲਿਸ ਨੂੰ ਸੂਚਨਾ ਦੇਣ ਵਾਲੇ ਵਿਅਕਤੀ ਦਾ ਨਾਮ ਅਤੇ ਪਤਾ ਗੁਪਤ ਰੱਖਿਆ ਜਾਵੇਗਾ। ਉਹਨਾਂ ਕਿਹਾ ਕਿ ਕਿਸੇ ਵੀ ਪ੍ਰਕਾਰ ਦਾ ਨਸ਼ਾ ਵੇਚਣ ਵਾਲੇ ਵਿਅਕਤੀਆਂ ਨੂੰ ਮਾਫ ਨਹੀਂ ਕੀਤਾ ਜਾਵੇਗਾ। ਮੰਡੀ ਬਰੀਵਾਲਾ ਤੋਂ ਪੱਤਰਕਾਰ ਅਮਰਤ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਕਿੱਥੋਂ ਦੀ ਗੱਡੀ ਆ ਪਤਾ? ਕਿੱਥੋਂ ਆਏ ਹੋ?
ਫੀਲਡ ਲਾ ਕੇ ਆਏ ਸਰ।
ਕਿੱਥੇ?
ਆ ਪਿੰਡਾਂ ਦੇ ਵਿੱਚ।
ਕਰਵਾ ਦੇ, ਕਰਵਾ ਦੇ।
ਬਣਾ ਲਈ, ਬਣਾ ਲਈ।
ਯਾਰ ਖੋਲੀ ਉਧਰੋਂ।
ਹਾਂਜੀ, ਇੱਕ ਮਿੰਟ, ਇੱਕ ਮਿੰਟ। ਬਾਹਰ ਕਰ ਲਓ। ਇਹਦੇ ਤਾਂ ਗੋਲੀਆਂ ਗਾਲੀਆਂ ਗੋਡਿਆਂ ਗਾਡਿਆਂ ਨੇ ਪਤਾ ਵਗੈਰਾ।
ਨਹੀਂ, ਇਹ ਤਾਂ ਜੀ ਜੀ ਨੰਬਰ ਕੀ ਸਮਝਾਈ ਜਿਹੜੇ ਖਾਂਦੇ।